ਸਲਮਾਨ ਖਾਨ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਉਹਨਾਂ ਦੇ ਪਨਵੇਲ ਫਾਰਮ ਹਾਊਸ ਦੇ ਵਿੱਚ 2 ਸ਼ੱਕੀ ਨੌਜਵਾਨਾਂ ਨੂੰ ਫੜਿਆ ਗਿਆ। ਤਾਂ ਦੱਸ ਦਈਏ ਕਿ ਜਿਵੇਂ ਕਿ ਸਭ ਨੂੰ ਜਾਣਦੇ ਨੇ ਕਿ ਸਲਮਾਨ ਖਾਨ ਨੂੰ ਅਕਸਰ ਗੈਂਗਸਟਰਾਂ ਦੇ ਵੱਲੋਂ ਧਮਕੀਆਂ ਮਿਲਦੀਆਂ ਨੇ ਜਾਨੋਂ ਮਾਰਨ ਦੀਆਂ, ਤੇ ਲਾਰੈਂਸ ਬਿਸ਼ਨੋਈ ਵੱਲੋਂ ਵੀ ਧਮਕੀਆਂ ਮਿਲੀਆਂ ਸੀ ਤੇ 2 ਵਾਰ ਸਲਮਾਨ ਖਾਨ ਦੇ ਉੱਤੇ ਹਮਲੇ ਵੀ ਹੋ ਚੁੱਕੇ ਨੇ ਤੇ ਉਹ ਹਮਲੇ ਸਫਲ ਰਹੇ ਨੇ ਹਾਲਾਂਕਿ, ਪਰ ਇੱਕ ਵਾਰ ਫਿਰ ਜੋ ਆ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ 2 ਸ਼ੱਕੀ ਨੌਜਵਾਨ ਜੋ ਫੜੇ ਗਏ ਨੇ। ਤੇ ਉਹ ਦੱਸ ਦਈਏ ਕਿ ਇਹਨਾਂ ਨੂੰ ਗਾਰਡਸ ਦੇ ਵੱਲੋਂ ਫੜਿਆ ਗਿਆ, ਜਿਨ੍ਹਾਂ ਦੇ ਵੱਲੋਂ ਜਦੋਂ ਇਹਨਾਂ ਨੌਜਵਾਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਸੇ ਦੌਰਾਨ ਇਹਨਾਂ ਨੌਜਵਾਨਾਂ ਨੇ ਆਪਣਾ ਪਤਾ ਗਲਤ ਦੱਸਿਆ, ਨਾਮ ਗਲਤ ਦੱਸਿਆ ਤੇ ਜਦੋਂ ਗਾਰਡਸ ਨੂੰ ਸ਼ੱਕ ਪਿਆ ਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ ਤੇ ਬਾਅਦ ਵਿੱਚ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਸਲਮਾਨ ਖਾਨ ਦੇ ਫਾਰਮ ਹਾਊਸ ਤੋਂ 2 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਫੈਨਸ ਹੈ ਤੇ ਸਲਮਾਨ ਖਾਨ ਨੂੰ ਮਿਲਣ ਆਏ ਸੀ। ਹਾਲਾਂਕਿ ਇਹ ਨੌਜਵਾਨ ਕੌਣ ਸੀ ਇਹਨਾਂ ਦਾ ਪਤਾ ਨਹੀਂ ਚੱਲ ਸਕਿਆ, ਪਰ ਇਹ ਜਾਣਕਾਰੀ ਸਾਹਮਣੇ ਆਈ ਹੈ ਕਿ ਜੋ ਨੌਜਵਾਨ ਸੀਗੇ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਤਾਲੁਕਾਤ ਰੱਖਦੇ ਨੇ, ਜਿੱਥੋਂ ਦੀ ਲਾਰੈਂਸ ਬਿਸ਼ਨੋਈ ਦਾ ਵੀ ਸੰਬੰਧ ਦੱਸਿਆ ਜਾਂਦਾ ਹੈ। ਇਸ ਕਰਕੇ ਕਿਹਾ ਜਾ ਰਿਹਾ ਹੈ ਕਿ ਇਹ ਨੌਜਵਾਨ ਸ਼ੱਕ ਦੇ ਘੇਰੇ ਦੇ ਵਿੱਚ ਆ ਗਏ ਤੇ ਇਹਨਾਂ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ ਪਹਿਲਾਂ ਵੀ ਸਲਮਾਨ ਖਾਨ ਨੂੰ ਧਮਕੀਆਂ ਮਿਲੀਆਂ ਸੀਗੀਆਂ, ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲੀਆਂ ਸੀਗੀਆਂ, ਜਿਸ ਤੋਂ ਬਾਅਦ ਉਹਨਾਂ ਦੀ ਸਿਕਿਉਰਿਟੀ ਵਧਾ ਦਿੱਤੀ ਗਈ ਸੀਗੀ ਤੇ ਕਾਫੀ ਵੱਡੇ ਜੋ ਤਾਦਾਦ ਦੇ ਵਿੱਚ ਗਾਰਡ ਉਹਨਾਂ ਨੂੰ ਦਿੱਤੇ ਗਏ ਸੀਗੇ। ਤਾਂ ਜਦੋਂ ਵੀ ਸਲਮਾਨ ਖਾਨ ਬਾਹਰ ਨਿਕਲਦੇ ਨੇ ਤੇ ਉਹਨਾਂ ਦੀ ਜੋ ਸੁਰੱਖਿਆ ਦੇ ਵਿੱਚ ਵੱਡੀ ਗਿਣਤੀ 'ਚ ਗਾਰਡ ਮੌਜੂਦ ਹੁੰਦੇ ਆ, ਉਹਨਾਂ ਨੂੰ ਇੱਕ ਬੁਲਟ ਪ੍ਰੂਫ ਗੱਡੀ ਵੀ ਉਹਨਾਂ ਦੇ ਵੱਲੋਂ ਰੱਖੀ ਗਈ ਹੈ, ਜਦੋਂ ਉਹਨਾਂ ਨੂੰ ਲਾਰੈਂਸ ਬਿਸ਼ਨੋਈ ਵੱਲੋਂ ਧਮਕੀ ਮਿਲੀ ਸੀਗੀ। ਤਾਂ ਇਸ ਤੋਂ ਪਹਿਲੇ ਪੰਜਾਬੀ ਇੰਡਸਟਰੀ ਦੇ ਅਦਾਕਾਰ ਜੋ ਗਿੱਪੀ ਗਰੇਵਾਲ ਅਤੇ ਉਹਨਾਂ ਦੇ ਘਰ ਦੇ ਉੱਤੇ ਵੀ ਗੋਲੀਆਂ ਚੱਲੀਆਂ ਸੀਗੀਆਂ, ਜਿਸ ਦੀ ਜ਼ਿੰਮੇਵਾਰੀ ਜੋ ਸੀਗੀ ਗੈਂਗਸਟਰ ਦੇ ਵੱਲੋਂ ਲਈ ਗਈ ਸੀਗੀ। ਤਾਂ ਇਸ ਦੇ ਜਦੋਂ ਜ਼ਿੰਮੇਵਾਰੀ ਲਈ ਗਈ ਤਾਂ ਪੋਸਟ ਸਾਂਝੀ ਕੀਤੀ ਗਈ ਸੀਗੀ, ਤਾਂ ਇਸ ਦੇ ਵਿੱਚ ਵੀ ਜੋ ਸੀਗਾ ਸਲਮਾਨ ਖਾਨ ਦਾ ਜ਼ਿਕਰ ਕੀਤਾ ਗਿਆ ਸੀਗਾ ਕਿ ਸਲਮਾਨ ਖਾਨ ਨੂੰ ਵੀ ਕੋਈ ਨਹੀਂ ਬਚਾ ਸਕਦਾ ਤੇ ਗਿੱਪੀ ਗਰੇਵਾਲ ਨੂੰ ਵੀ ਧਮਕੀ ਮਿਲੀ ਸੀਗੀ। ਤਾਂ ਇੱਕ ਵਾਰ ਹੁਣ ਜਦੋਂ ਨੌਜਵਾਨ ਜਿਹੜੇ ਹੁੰਦੇ ਆ ਪਨਵੇਲ ਫਾਰਮ ਹਾਊਸ 'ਚ ਦਾਖਲ ਹੁੰਦੇ ਆ, ਉਹਨਾਂ ਦੇ ਵੱਲੋਂ ਜ਼ਬਰਦਸਤੀ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਧੱਕਾ ਮੁੱਕੀ ਗਾਰਡਸ ਨਾਲ ਕੀਤੀ ਜਾਂਦੀ ਹੈ ਤੇ ਗਾਰਡਸ ਦੇ ਵੱਲੋਂ ਉਹਨਾਂ ਨੂੰ ਫੜ ਕੇ ਬਿਠਾਇਆ ਜਾਂਦਾ ਹੈ, ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਇਹ ਨੌਜਵਾਨ ਜਿਹੜੇ ਹੁੰਦੇ ਆ ਆਪਣਾ ਪਤਾ ਗਲਤ ਦੱਸਦੇ, ਆਪਣਾ ਨਾਮ ਗਲਤ ਦੱਸਦੇ, ਜਿਸ ਤੋਂ ਬਾਅਦ ਪੁਲਿਸ ਨੂੰ ਬੁਲਾ ਲਿਆ ਜਾਂਦਾ ਤੇ ਪੁਲਿਸ ਦੇ ਵੱਲੋਂ ਜੋ ਆ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਕੋਲੋਂ ਜਾਂਚ ਪੜਤਾਲ ਕੀਤੀ ਜਾਵੇਗੀ, ਇੰਟਰੋਗੇਸ਼ਨ ਹੋਵੇਗੀ। ਹਾਲਾਂਕਿ ਪੁਲਿਸ ਦੇ ਵੱਲੋਂ ਹਾਲੇ ਤੱਕ ਕੋਈ ਵੀ ਬਿਆਨ ਜੋ ਆ ਸਾਹਮਣੇ ਨਹੀਂ ਆਇਆ। ਜੇ ਇਹਨਾਂ ਦੀ ਗੱਲ ਕਰੀਏ ਤੇ ਨੌਜਵਾਨ ਜੋ ਆ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਤਾਲੁਕਾਤ ਰੱਖਦੇ ਨੇ। ਇਹਨਾਂ ਦਾ ਨਾਮ ਅਜੇਸ਼ ਕੁਮਾਰ, ਓਮ ਪ੍ਰਕਾਸ਼ ਗਿੱਲ ਅਤੇ ਗੁਰਸੇਵਕ ਸਿੰਘ ਦੱਸਿਆ ਜਾ ਰਿਹਾ, ਜੋ ਕਿ ਪੰਜਾਬੀ ਨੌਜਵਾਨ ਹੈ ਤੇ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਬਾਹਰ ਇਹਨਾਂ ਨੂੰ ਫੜਿਆ ਗਿਆ। ਤੇ ਪਨਵੇਲ ਫਾਰਮ ਹਾਊਸ ਜੋ ਹੈ ਸਲਮਾਨ ਖਾਨ ਦਾ, ਜਿੱਥੇ ਅਕਸਰ ਸਲਮਾਨ ਖਾਨ ਜੋ ਆ ਆਪਣੀ ਸੈਲੀਬ੍ਰਿਟੀਜ਼ ਦੇ ਨਾਲ ਪਹੁੰਚਦੇ ਆ, ਉੱਥੇ ਜਾ ਕੇ ਸਮਾਂ ਬਤੀਤ ਕਰਦੇ ਆ ਤੇ ਫਾਰਮਿੰਗ ਕਰਦੇ ਹੋਏ ਵੀ ਸਲਮਾਨ ਖਾਨ ਨਜ਼ਰ ਆਉਂਦੇ ਆ ਤੇ ਉਹਨਾਂ ਨੂੰ ਸਮੇਂ-ਸਮੇਂ ਤੇ ਧਮਕੀਆਂ ਵੀ ਮਿਲਦੀਆਂ ਰਹੀਆਂ ਨੇ, ਜਿਸ ਦੇ ਕਰਕੇ ਪੁਲਿਸ ਦੇ ਵੱਲੋਂ ਜੋ ਆ ਉਹਨਾਂ ਦੀ ਸੁਰੱਖਿਆ ਵਧਾ ਦਿੱਤੀ ਗਈ ਆ। ਸਲਮਾਨ ਖਾਨ ਦੇ ਵੱਲੋਂ ਵੀ ਬੁਲਟ ਪ੍ਰੂਫ ਗੱਡੀ ਰੱਖੀ ਗਈ ਹੈ, ਜਿਸ ਦੇ ਵਿੱਚ ਸਲਮਾਨ ਖਾਨ ਜਾਂਦੇ ਆ, ਸਫ਼ਰ ਕਰਦੇ ਆ ਤੇ ਇਸੇ ਦੌਰਾਨ ਹੁਣ ਖਬਰ ਇਹੀ ਨਿਕਲ ਕੇ ਸਾਹਮਣੇ ਆ ਰਹੀ ਕਿ ਫਜ਼ਿਲਕਾ ਦੇ ਦੋ ਜੋ ਨੌਜਵਾਨ ਸੀਗੇ ਉੱਥੇ ਪਹੁੰਚਦੇ ਆ, ਜਿਨ੍ਹਾਂ ਦੇ ਨਾਲ ਇੱਕ ਹੋਰ ਮੁੰਡਾ ਹੁੰਦਾ ਹੈ। ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਹਾਲਾਂਕਿ ਕੋਈ ਅਫੀਸ਼ੀਅਲ ਸਟੇਟਮੈਂਟ ਨਹੀਂ ਆਈ ਹੈ, ਪਰ ਜਦੋਂ ਵੀ ਸਟੇਟਮੈਂਟ ਆਵੇਗੀ ਤਾਂ ਉਸ ਦੇ ਵਿੱਚ ਪਤਾ ਲੱਗੇਗਾ ਕਿ ਇਹ ਨੌਜਵਾਨ ਅਕਸਰ ਉੱਥੇ ਆਏ ਕੀ ਸੀ ਕਰਨ, ਕਿਉਂਕਿ ਅਗਰ ਫੈਨ ਹੋਣਗੇ ਤਾਂ ਫੋਟੋ ਖਿਚਵਾਉਣ ਆਏ ਹੋਣਗੇ, ਪਰ ਇਸ ਤੋਂ ਇਲਾਵਾ ਜੋ ਫਜ਼ਿਲਕਾ ਜ਼ਿਲ੍ਹੇ ਨਾਲ ਤਾਲੁਕਾਤ ਰੱਖਦੇ ਤੇ ਸਲਮਾਨ ਖਾਨ ਦੇ ਫਾਰਮ ਹਾਊਸ 'ਚ ਜਾਂਦੇ ਆ, ਕਿਉਂਕਿ ਲਾਰੈਂਸ ਬਿਸ਼ਨੋਈ ਜੋ ਆ ਉਹ ਵੀ ਫਜ਼ਿਲਕਾ ਜ਼ਿਲ੍ਹੇ ਨਾਲ ਤਾਲੁਕਾਤ ਰੱਖਦਾ, ਤੇ ਇਸ ਕਰਕੇ ਇਹ ਗੱਲ ਹੋਰ ਜ਼ਿਆਦਾ ਸੋਚਣ ਵਾਲੀ ਪੈ ਜਾਂਦੀ ਹੈ ਤੇ ਸ਼ੱਕੀ ਹਾਲਾਤ ਵੀ ਅਜਿਹੇ ਸਮਝ 'ਚ ਆਉਂਦੇ, ਕਿਉਂਕਿ ਇਹ ਨੌਜਵਾਨ ਜੋ ਆ ਇਹਨਾਂ ਦੇ ਵੱਲੋਂ ਆਪਣਾ ਪਤਾ ਵੀ ਗਲਤ ਦੱਸਿਆ ਗਿਆ ਸੀਗਾ। ਸੋ ਹੁਣ ਪੁਲਿਸ ਜਦੋਂ ਇੰਟਰੋਗੇਸ਼ਨ ਕਰੇਗੀ ਤਾਂ ਸਾਰੀ ਘਟਨਾ ਕੀ ਘਟਨਾ ਹੈਗੀ ਉਸ ਦੇ ਬਾਰੇ ਜਾਣਕਾਰੀ ਸਾਹਮਣੇ ਆਏਗੀ। ਸਲਮਾਨ ਖਾਨ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਉਹਨਾਂ ਦੇ ਪਨਵੇਲ ਫਾਰਮ ਹਾਊਸ ਦੇ ਵਿੱਚ 2 ਸ਼ੱਕੀ ਨੌਜਵਾਨਾਂ ਨੂੰ ਫੜਿਆ ਗਿਆ। ਤਾਂ ਦੱਸ ਦਈਏ ਕਿ ਜਿਵੇਂ ਕਿ ਸਭ ਨੂੰ ਜਾਣਦੇ ਨੇ ਕਿ ਸਲਮਾਨ ਖਾਨ ਨੂੰ ਅਕਸਰ ਗੈਂਗਸਟਰਾਂ ਦੇ ਵੱਲੋਂ ਧਮਕੀਆਂ ਮਿਲਦੀਆਂ ਨੇ ਜਾਨੋਂ ਮਾਰਨ ਦੀਆਂ, ਤੇ ਲਾਰੈਂਸ ਬਿਸ਼ਨੋਈ ਵੱਲੋਂ ਵੀ ਧਮਕੀਆਂ ਮਿਲੀਆਂ ਸੀ ਤੇ 2 ਵਾਰ ਸਲਮਾਨ ਖਾਨ ਦੇ ਉੱਤੇ ਹਮਲੇ ਵੀ ਹੋ ਚੁੱਕੇ ਨੇ ਤੇ ਉਹ ਹਮਲੇ ਸਫਲ ਰਹੇ ਨੇ ਹਾਲਾਂਕਿ, ਪਰ ਇੱਕ ਵਾਰ ਫਿਰ ਜੋ ਆ ਸਲਮਾਨ ਖਾਨ ਦੇ ਫਾਰਮ ਹਾਊਸ ਦੇ ਵਿੱਚ 2 ਸ਼ੱਕੀ ਨੌਜਵਾਨ ਜੋ ਫੜੇ ਗਏ ਨੇ ਤੇ ਉਹ ਦੱਸ ਦਈਏ ਕਿ ਇਹਨਾਂ ਨੂੰ ਗਾਰਡਸ।